ਅੱਜ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕੰਮ ਜਿਹੜੇ ਪਿਛਲੇ ਸੱਤਰ ਸਾਲਾਂ ਦੇ ਵਿੱਚ ਵੀ ਨਹੀਂ ਕਿਸੇ ਨੇ ਸੋਚੇ ਸੀਗੇ, ਉਹ ਹੋ ਰਹੇ ਨੇ। ਮੈਂ ਇਹ ਤਾਂ ਨਹੀਂ ਕਹਿੰਦਾ ਕਿ ਜੇ ਅਸੀਂ ਸਾਰੇ ਦੇ ਸਾਰੇ ਕੰਮ ਕਰਤੇ, ਸਾਰੇ ਕੰਮ ਤਾਂ ਜੇ ਚਾਰ ਜੀਆਂ ਦਾ ਘਰ ਹੋਵੇ ਕਈ ਵਾਰੀ ਉਹ ਵੀ ਪੂਰੇ ਨਹੀਂ ਹੁੰਦੇ ਹੈਗੇ, ਕਈ ਵਾਰ ਦੇਰ ਸਵੇਰ ਹੋ ਜਾਂਦੀ ਹੈ। ਪਰ ਅੱਜ ਇਹ ਪਹਿਲੀ ਵਾਰੀ ਹੋਇਆ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਸੱਠ ਹਜ਼ਾਰ ਦੇ ਕਰੀਬ ਨੌਜਵਾਨ ਬੱਚਿਆਂ ਨੂੰ ਨੌਕਰੀਆਂ ਨੇ ਜਿਹੜੀਆਂ ਉਹ ਬਿਨਾਂ ਪੈਸੇ, ਬਿਨਾਂ ਸਿਫਾਰਸ਼ਾਂ ਤੋਂ ਪੰਜਾਬ ਦੇ ਵਿੱਚ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਮਿਲੀਆਂ ਹੋਣ। ਪਹਿਲਾਂ ਜਿਨ੍ਹਾਂ ਕੋਲ ਨੋਟਾਂ ਵਾਲੇ ਝੋਲੇ ਹੁੰਦੇ ਸੀ ਸਿਰਫ ਉਹਨਾਂ ਨੂੰ ਮਿਲਦੀਆਂ ਸੀਗੀਆਂ, ਤੇ ਅੱਜ ਕਾਬਲੀਅਤ ਵਾਲੇ ਸਰਟੀਫਿਕੇਟਾਂ ਨੂੰ ਨੌਕਰੀਆਂ ਨੇ ਜਿਹੜੀਆਂ ਉਹ ਮਿਲ ਰਹੀਆਂ ਨੇ। ਇਹ ਪਹਿਲੀ ਵਾਰੀ ਹੋਇਆ ਕਿ ਹਰ ਘਰ ਨੂੰ ਛੇ ਸੌ ਯੂਨਿਟ ਬਿਜਲੀ ਉਹ ਫ੍ਰੀ ਮਿਲ ਰਹੀ ਹੈ, ਜਿਸ ਦਿਨ ਦੀ ਸਰਕਾਰ ਬਣੀ ਹੈ ਉਸ ਦਿਨ ਤੋਂ ਮਿਲ ਰਹੀ ਹੈ। ਜੇ ਆਪਾਂ ਇੱਕ ਬਿਜਲੀ ਦੇ ਬਿੱਲ ਦਾ ਪੰਜ ਚਾਰ ਹਜ਼ਾਰ ਰੁਪਏ ਦਾ ਵੀ ਖਰਚਾ ਮੰਨ ਲਈਏ ਤਾਂ ਸਮਝ ਲਓ ਕਿ ਤਕਰੀਬਨ ਤੀਹ ਚਾਲੀ ਪੰਜਾਹ ਹਜ਼ਾਰ ਰੁਪਏ ਹਰ ਘਰ ਦੀ ਬੱਚਤ ਹੈ ਜਿਹੜੀ ਉਹ ਸਾਲਾਨਾ ਉਹ ਸ਼ੁਰੂ ਹੋ ਚੁੱਕੀ। ਤੇ ਇਹ ਇਹ ਕੰਮ ਹੁੰਦੇ ਨੇ ਸਰਕਾਰਾਂ ਦੇ। ਇਸੇ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰ ਨੇ ਜਿਹੜੇ ਉਹ ਬੈਠੇ ਨੇ ਇੱਥੇ, ਜਿੱਥੇ ਪਹਿਲਾਂ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਹੁੰਦੇ ਸੀਗੇ ਠੰਡ ਦੇ ਦਿਨਾਂ ਦੇ ਵਿੱਚ। ਪਹਿਲੀ ਵਾਰੀ ਹੋਇਆ ਕਿ ਦਿਨੇ ਲਾਈਟ ਆਉਂਦੀ ਹੈ, ਬਿਨਾਂ ਕੱਟ ਤੋਂ ਆਉਂਦੀ ਹੈ, ਮੋਟਰਾਂ ਬੰਦ ਕਰਕੇ ਝੋਨੇ ਨੇ ਜਿਹੜੇ ਉਹ ਲੱਗਣੇ ਸ਼ੁਰੂ ਹੋ ਗਏ। ਤੇ ਜਦੋਂ ਅਸੀਂ ਗੱਲ ਕਹਿੰਦੇ ਸੀਗੇ ਉਦੋਂ ਕਹਿੰਦੇ ਸੀ ਕਿਵੇਂ ਕਰੋਗੇ, ਨੀਅਤ ਹੋਣੀ ਚਾਹੀਦੀ ਹੈ, ਕੰਮ ਸਾਰੇ ਹੋ ਜਾਂਦੇ ਨੇ। ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਮੋਟਰਾਂ ਨੇ, ਉਹੀ ਬਿਜਲੀ ਮਹਿਕਮਾ, ਸਾਰਾ ਕੁਝ ਉਹੀ ਹੈ। ਤੇ ਜੇ ਹੁਣ ਹੋ ਸਕਦਾ, ਪਹਿਲਾਂ ਕਿਉਂ ਨਾ ਹੋਇਆ? ਕਿਉਂਕਿ ਸਿਰਫ ਔਰ ਸਿਰਫ ਨੀਅਤ ਦੇ ਵਿੱਚ ਫਰਕ ਸੀਗਾ, ਉਹਨਾਂ ਦੀ ਨੀਅਤ ਖੋਟੀ ਸੀ ਤੇ ਇਸ ਕਰਕੇ ਨਹੀਂ ਹੁੰਦਾ ਸੀਗਾ। ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਸਰਕਾਰ ਵੱਲੋਂ ਕੰਮ ਸ਼ੁਰੂ ਕੀਤੇ, ਗਿਆਰਾਂ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਕੱਤੀ ਸੌ ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਨੇ ਜਿਹੜੇ ਉਹ ਬਣ ਰਹੇ ਨੇ, ਕਿਉਂਕਿ ਰੰਗਲਾ ਪੰਜਾਬ ਤਾਂ ਹੀ ਬਣੂਗਾ ਜੇ ਤੰਦਰੁਸਤ ਪੰਜਾਬ ਹੋਊਗਾ। ਸੋ ਉਹਦੇ ਉੱਪਰ ਵੱਡੇ ਪੱਧਰ ਤੇ ਕੰਮ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਕੰਮ ਨੇ ਜਿਹੜੇ ਆਲਰੇਡੀ ਲਾਈਨਡ ਅਪ ਨੇ। ਇਹੋ ਜਿਹੀ ਸਕੀਮ ਲੈ ਕੇ ਆ ਰਹੇ ਹਾਂ ਜੀ ਜਿਹੜੀ ਕਿ ਪੂਰੇ ਮੁਲਕ ਦੇ ਵਿੱਚ ਕਿਸੇ ਸਟੇਟ ਕੋਲ ਨਹੀਂ ਹੈਗੀ, ਕਿ ਜੇ ਖੁਦਾ ਨਾ ਖਾਸਤਾ ਖੁਦਾ ਨਾ ਖਾਸਤਾ ਕੋਈ ਬਿਮਾਰ ਠਮਾਰ ਹੋ ਜੇ ਘਰ ਦੇ ਵਿੱਚ ਤੇ ਦਸ ਲੱਖ ਤੱਕ ਦਾ ਬੀਮਾ ਜਿਹੜਾ ਉਹ ਸਰਕਾਰ ਕਰਕੇ ਦਊਗੀ ਤੁਹਾਡਾ। ਜਿਹਦਾ ਘਰ ਦਾ ਕੋਈ ਜੀ ਬਿਮਾਰ ਹੋ ਗਿਆ, ਚਾਹੇ ਸਰਕਾਰੀ ਹਸਪਤਾਲ ਚੋਂ ਇਲਾਜ ਕਰਾਓ ਚਾਹੇ ਪ੍ਰਾਈਵੇਟ ਦੇ ਵਿੱਚੋਂ ਕਰਾਓ, ਚੁੰਨੀ ਨਹੀਂ ਖਰਚਣੀ ਹੈਗੀ, ਦਸ ਲੱਖ ਤੱਕ ਦਾ ਇਲਾਜ ਹੈ ਜਿਹੜਾ ਉਹ ਸਰਕਾਰ ਬਿਲਕੁਲ ਮੁਫਤ ਕਰਾ ਕੇ ਦਊਗੀ। ਇਹ ਸਕੀਮ ਪੂਰੇ ਮੁਲਕ ਦੇ ਵਿੱਚ ਨਹੀਂ ਕਿਤੇ ਹੈਗੀ ਜੋ ਜੋ ਅਸੀਂ ਪੰਜਾਬ ਸਰਕਾਰ ਲੈ ਕੇ ਆ ਰਹੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਕੰਮ ਹੁੰਦੇ ਨੇ ਸਰਕਾਰਾਂ ਦੇ। ਆ ਪਾਣੀ ਦੀ ਆਪਾਂ ਗੱਲ ਕਰ ਲਈਏ, ਹੁਣ ਤੱਕ ਪਿਛਲੀਆਂ ਸਰਕਾਰਾਂ ਪਾਣੀ ਦੇ ਨਾਂ ਤੇ ਪੰਜਾਬ ਨੂੰ ਲੜਾਈ ਗਈਆਂ, ਪੰਜਾਬੀਆਂ ਨੂੰ ਮਰਵਾਈ ਗਈਆਂ ਕਿ ਜੀ ਐਸ ਵਾਈ ਐਲ, ਕਿ ਜੀ ਹੋਰ ਪਾਣੀ ਦੇ ਮਸਲੇ, ਤੇ ਇੰਨਾ ਪਾਣੀ ਤਾਂ ਉਹੀ ਜਾਂਦਾ ਰਿਹਾ, ਅਜਾਈਂ ਜਾਂਦਾ ਰਿਹਾ ਦੂਜੀਆਂ ਸਟੇਟਾਂ ਨੂੰ। ਇੱਕੀ ਪਰਸੈਂਟ ਪਾਣੀ ਦੀ ਨਹਿਰੀ ਪਾਣੀ ਦੀ ਵਰਤੋਂ ਸੀਗੀ, ਜਿਹੜੀ ਕਿ ਅੱਜ ਅੱਸੀ ਬਿਆਸੀ ਪਰਸੈਂਟ ਤੁਹਾਡੇ ਖੇਤਾਂ ਤੱਕ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਹੁੰਚਣਾ ਸ਼ੁਰੂ ਹੋ ਗਿਆ ਤੇ ਹੋਰ ਵੱਧ ਜਾਣਾ ਉਹ ਅਗਲੇ ਇਸੇ ਸਾਲ ਦੇ ਵਿੱਚ ਵਿੱਚ। ਹੁਣ ਪਾਣੀ ਤਾਂ ਨਹੀਂ ਭਾਈ ਅਸੀਂ ਪੈਦਾ ਕਰਤਾ, ਪਾਣੀ ਤਾਂ ਕੁਦਰਤ ਦੀ ਦੇਣ ਹੈ। ਜੇ ਹੁਣ ਅੰਡਰਗਰਾਉਂਡ ਪਾਈਪਲਾਈਨਾਂ, ਜਿਵੇਂ sarpanch ਸਾਹਿਬ ਦੱਸ ਕੇ ਗਏ ਨੇ ਕਿ ਪਾਈਪਾਂ ਹੀ ਪਾਈਪਾਂ ਪਈਆਂ ਨੇ ਤਾਂ ਕਿ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਜੇ। ਪਹਿਲਾਂ ਪਾਣੀ ਜਾਂਦਾ ਕਿੱਥੇ ਸੀ? ਇਹ ਕੋਈ ਘਰੇ ਨਹੀਂ ਸਾਂਭ ਕੇ ਰੱਖਦਾ ਸੀ। ਆ sarpanch ਸਾਹਿਬ ਕਹਿੰਦੇ ਪੰਜਾਹ ਸਾਲਾਂ ਦਾ ਨਹੀਂ ਆਇਆ ਹੈਗਾ। ਪਾਣੀ ਤਾਂ ਨਹੀਂ ਅਸੀਂ ਪੈਦਾ ਕਰਤਾ, ਪਹਿਲਾਂ ਵੀ ਪਾਣੀ ਸੀਗਾ ਪਰ ਦੂਜੀਆਂ ਸਟੇਟਾਂ ਨੂੰ ਜਾਈ ਜਾਂਦਾ ਸੀ, ਇਹਨਾਂ ਦਾ ਧਿਆਨ ਨਹੀਂ ਸੀਗਾ ਤੇ ਅਸੀਂ ਕੰਮ ਸ਼ੁਰੂ ਕਰਤਾ ਤੇ ਉਹੀ ਪਾਣੀ ਜਿਹੜਾ ਦੂਜੀਆਂ ਸਟੇਟਾਂ ਨੂੰ ਜਾਣ ਦੀ ਬਜਾਏ ਉਹ ਜ਼ਿਮੀਂਦਾਰ ਭਰਾਵਾਂ ਦੇ ਖੇਤਾਂ ਨੂੰ ਪਹੁੰਚਣ ਲੱਗ ਗਏ। ਸੋ ਆਹ ਕੰਮ ਹੁੰਦੇ ਨੇ ਜਿਹੜੇ ਸਰਕਾਰਾਂ ਨੇ ਕਰਨੇ ਹੁੰਦੇ ਨੇ।
ਵਾਲਾ ਵੀ ਪੌਣੇ ਦੋ ਕਰੋੜ ਰੁਪਏ ਸਾਡੇ।
ਕਹਿੰਦੇ ਦੋ ਬਣ ਗਏ, ਦੋ ਹੋਰ ਬਣਾਉਣ ਵਾਲੇ ਰਹਿੰਦੇ ਨੇ, ਕੋਈ ਗੱਲ ਨਹੀਂ, ਉਹ ਵੀ ਬਣ ਜਾਣਗੇ ਜੀ। ਬੇਫਿਕਰ ਰਹੋ, ਪ੍ਰਮਾਤਮਾ ਸੁੱਖ ਰੱਖੇ।
ਹਾਂ, ਉਹੀ ਉਹੀ ਉਹੀ
ਕਹਿ ਜੀ, ਕਹਿ ਇਹ ਹੁਣ ਹੁਣ ਇੱਕ ਗੱਲ ਹੋਰ ਹੈ, ਇਹਨਾਂ ਨੇ ਇਹ ਵੀ ਸਹੀ ਸਹੀ ਦੱਸਿਓ, ਤੁਸੀਂ ਜਿਹੜੇ ਮੈਨੂੰ ਦੱਸੇ ਸੀ ਉਹ ਬਣ ਗਏ, ਜਿਹੜੇ ਨਹੀਂ ਦੱਸੇ ਸੀ ਉਹ ਰਹਿ ਗਏ।
ਹਾਂਜੀ,